ਸਿੱਖ ਧਰਮ ਦੇ ਵਿੱਚ ਜਿਹੜੀਆਂ ਪਰਿਕਰਮਾ ਕਰਦੇ ਹਾਂ ਆਪਾਂ Guru Granth Sahib ਜੀ ਦੀਆਂ, ਉਹ ਕਿਉਂ ਕੀਤੀਆਂ ਜਾਂਦੀਆਂ ਨੇ ਤੇ ਉਹਦਾ ਕਾਰਨ ਕੀ ਹੈ? ਆਓ ਸਾਧ ਸੰਗਤ, 2-3 ਮਿੰਟਾਂ ਦੀ ਇਹ ਵੀਡੀਓ ਆਪਾਂ ਬਣਾਉਣੀ ਹੈ ਜੋ ਤੁਹਾਡੀ ਜ਼ਿੰਦਗੀ ਸਵਾਰ ਦੇਗੀ। ਤੇ ਯਾਦ ਰੱਖਿਓ ਸਾਧ ਸੰਗਤ, ਆਪਾਂ ਹੁਣ ਵੀਡੀਓ ਸ਼ੁਰੂ ਕਰਦੇ ਹਾਂ ਕਿ ਪਰਿਕਰਮਾ ਆਪਾਂ ਕਿਉਂ ਕਰਦੇ ਹਾਂ। Waheguru ਜੀ ਕਾ Khalsa, Waheguru ਜੀ ਕੀ ਫਤਿਹ। ਆਪ ਸਭ ਸੰਗਤਾਂ ਦਾ ਕੋਟਾਨ ਕੋਟ ਧੰਨਵਾਦ। ਬਹੁਤ ਜ਼ਿਆਦਾ ਸੰਗਤ ਪਿਆਰ ਬਖਸ਼ ਰਹੀ ਹੈ ਤੇ ਬਹੁਤ ਸੰਗਤ ਗੁਰਬਾਣੀ ਦੇ ਨਾਲ ਜੁੜ ਗਈ ਦਾਸ ਦੀਆਂ ਵੀਡੀਓ ਦੇਖ ਕੇ, ਵੀਡੀਓ ਸੁਣ ਕੇ। ਤੇ ਮੈਂ ਕਹਿੰਦਾ ਸਾਰੀ ਦੁਨੀਆ Guru Granth Sahib ਦੇ ਨਾਲ ਜੁੜੇ। ਜੇ ਆਪਾਂ ਸਾਰੀ ਜਿਹਨੇ ਰਲ ਕੇ ਇੱਕ ਨਿਸ਼ਾਨ ਦੇ ਥੱਲੇ ਹੋ ਜਾਈਏ ਨਾ, ਇੱਕ ਗੁਰੂ ਦੇ ਚਰਨਾਂ ਦੇ ਵਿੱਚ ਜੁੜ ਜਾਈਏ ਤੇ ਸੰਸਾਰ ਦੇ ਸਾਰੇ ਸੁੱਖ ਮਿਲ ਜਾਣਗੇ ਆਪਾਂ ਨੂੰ। ਆਪਾਂ ਗੱਲ ਕਰਦੇ ਸੀ ਕਿ ਪਰਿਕਰਮਾ ਕਿਉਂ ਕਰਦੇ ਨੇ। ਕੋਈ ਸੱਜਣ ਪੰਜ ਪਰਿਕਰਮਾ ਕਰਦੇ ਨੇ, ਕੋਈ ਦੋ ਕਰਦੇ ਨੇ, ਕੋਈ ਇੱਕ ਕਰਦਾ। ਇਹ ਪਰਿਕਰਮਾ ਕਿਉਂ ਕਰਦੇ ਨੇ, ਕਾਰਨ ਕੀ ਹੈ ਪਰਿਕਰਮਾ ਕਰਨ ਦਾ? ਜਦੋਂ ਵੀ ਆਪਾਂ ਗੁਰਦੁਆਰਾ ਸਾਹਿਬ ਜਾਂਦੇ ਹਾਂ, ਮੱਥਾ ਟੇਕਦੇ ਹਾਂ, ਤੇ ਮੱਥਾ ਟੇਕਦਿਆਂ ਸਾਰ ਹੀ ਆਪਾਂ ਪਰਿਕਰਮਾ ਕਰਨੇ ਆ Guru Granth Sahib ਜੀ ਦੀਆਂ। ਤੇ ਫਿਰ ਪਰਿਕਰਮਾ ਕਰਕੇ ਫਿਰ ਉਸੇ ਜਗ੍ਹਾ ਤੇ ਆ ਕੇ ਖੜ੍ਹ ਜਾਂਦੇ ਹਾਂ। ਤੇ ਸਾਧ ਸੰਗਤ, ਉਹਦਾ ਕਾਰਨ ਕੀ ਹੈ? ਉਹਦਾ ਕਾਰਨ ਇਹ ਹੈ ਕਿ ਜਿਹੜੀ ਸਾਡੀ ਜ਼ਿੰਦਗੀ ਹੈ ਨਾ, ਜੀਵਨ ਹੈ ਸਾਡਾ, ਜਦੋਂ ਆਪਾਂ Guru Granth Sahib ਅੱਗੇ ਖੜ੍ਹ ਕੇ ਮੱਥਾ ਟੇਕਦੇ ਹਾਂ, ਉਹਦਾ ਮਤਲਬ ਇਹ ਹੈ ਕਿ ਸੱਜਣਾ, ਤੇਰੀ ਜ਼ਿੰਦਗੀ ਇੱਕ Guru Granth Sahib ਤੋਂ ਸ਼ੁਰੂ ਹੁੰਦੀ ਹੈ। ਤੇ ਫਿਰ ਆਪਾਂ ਚੱਕਰ ਲਗਾਉਣੇ ਆ। ਕੋਈ ਸੱਜਣ ਖੱਬੇ ਹੱਥੋਂ ਤੁਰਦੇ ਆ ਤੇ ਸਾਡੇ ਨਿਹੰਗ ਸਿੰਘ ਵੀਰ ਸੱਜੇ ਹੱਥ ਤੁਰਦੇ ਆ। ਇਹਦਾ ਵਿੱਚ ਵੀ ਕੋਈ ਕਾਰਨ ਹੈ, ਇਹਦੇ ਵਾਸਤੇ ਵੀਡੀਓ ਮੈਂ ਬਾਅਦ ਚੋਂ ਬਣਾਵਾਂਗਾ। ਕਈ ਕਹਿ ਦਿੰਦੇ ਜੀ ਪੁੱਠੀਆਂ ਪਰਿਕਰਮਾ ਕਰਦੇ ਨੇ ਨਿਹੰਗ ਸਿੰਘ ਵੀਰ, ਇਹਨਾਂ ਨੂੰ ਪਤਾ ਨਹੀਂ, ਪਰ ਇਹਦੇ ਵਿੱਚ ਬੜਾ ਵੱਡਾ ਕਾਰਨ ਹੈ। ਤੁਹਾਨੂੰ ਫਿਰ ਕਿਤੇ ਵੀਡੀਓ ਬਣਾਵਾਂਗਾ ਮੈਂ ਇਸ ਬੇਸ ਦੇ ਵਿੱਚ। ਉਹ ਬਹੁਤ ਵੱਡੀ ਉਹਨਾਂ ਦੇ ਵਿੱਚ ਭਾਵਨਾ ਹੁੰਦੀ ਹੈ Guru Granth Sahib ਦੀ ਪ੍ਰਤੀ, ਜਿਹੜਾ ਉਹ ਸੱਜੇ ਹੱਥੋਂ ਚੱਲਦੇ ਨੇ, ਉਹਦੇ ਵਿੱਚ ਕਾਰਨ ਹੈ ਬਹੁਤ ਵੱਡਾ। ਤੇ ਜਦੋਂ ਆਪਾਂ ਨੂੰ ਸਮਝ ਆਏਗੀ ਤੇ ਗਲਤ ਬੋਲਣ ਵਾਲੇ ਆਪੇ ਚੁੱਪ ਕਰ ਜਾਣਗੇ। ਸਾਧ ਸੰਗਤ, ਜਦੋਂ ਆਪਾਂ ਪਰਿਕਰਮਾ ਆਪਾਂ ਨਾਰਮਲ ਕਰਦੇ ਹਾਂ, ਖੱਬੇ ਹੱਥੋਂ ਚੱਲਦੇ ਹਾਂ ਤੇ ਪਰਿਕਰਮਾ ਕਰਕੇ ਫਿਰ ਉਸੇ ਜਗ੍ਹਾ ਤੇ ਆ ਕੇ ਨਤਮਸਤਕ ਹੁੰਦੇ ਹਾਂ। ਇਹਦਾ ਮਤਲਬ ਕੀ ਹੈ ਕਿ ਸੱਜਣਾ, ਤੇਰੀ ਜ਼ਿੰਦਗੀ ਜਿਹੜੀ ਹੈ ਉਹ ਇੱਕ Guru Granth Sahib ਤੋਂ, ਗੁਰੂ ਤੋਂ ਸ਼ੁਰੂ ਹੁੰਦੀ ਹੈ। ਫਿਰ ਜਦੋਂ ਤੂੰ ਚੱਕਰ ਲਗਾਉਣਾ ਨਾ, ਪਰਕਰਮਾ ਕਰਦਾ, ਇਹ ਸੰਸਾਰ ਦਾ ਸਾਰਾ ਚੱਕਰ ਤੂੰ ਲਾ ਲਾ ਭਲਾ, ਇਹਦਾ ਇਹ ਮਤਲਬ ਹੈ ਸਾਰੀ ਦੁਨੀਆ ਘੁੰਮ ਲੈ, ਪਰ ਤੇਰੀ ਜ਼ਿੰਦਗੀ ਸ਼ੁਰੂ ਵੀ Guru Granth Sahib ਤੋਂ ਹੋਈ ਸੀ, ਗੁਰੂ ਦੇ ਨਾਲ ਹੋਈ ਸੀ, ਤੇ ਘੁੰਮ ਕੇ ਆ ਕੇ ਫਿਰ ਉਸੇ ਜਗ੍ਹਾ ਤੇ ਖੜ ਕੇ ਖਤਮ ਵੀ ਤੇਰੀ ਜ਼ਿੰਦਗੀ ਉੱਥੇ ਹੀ ਹੋਣੀ ਹੈ। ਜਿੰਨਾ ਮਰਜ਼ੀ ਭੱਜ ਲੈ, ਜਿੰਨਾ ਮਰਜ਼ੀ ਸਿਆਣੇ ਬਾਬਿਆਂ ਕੋਲ, ਤਾਂਤਰਿਕਾਂ ਕੋਲ ਚਲੇ ਜਾ, ਪਰ ਤੈਨੂੰ ਸੁੱਖ ਤੇਰੀ ਜ਼ਿੰਦਗੀ ਦਾ ਇੱਕ Guru Granth Sahib ਕੋਲੋਂ ਹੀ ਹੋਣਾ ਹੈ। ਕਿਉਂਕਿ Guru Granth Sahib ਵਿਚਾਲੇ ਚੌਂਕੜਾ ਮਾਰ ਕੇ ਬੈਠੇ ਹੁੰਦੇ ਨੇ, ਪ੍ਰਕਾਸ਼ ਹੁੰਦੇ ਨੇ, ਤੇ ਆਪਾਂ ਪਰਿਕਰਮਾ ਕਰਦੇ ਹਾਂ ਜਦੋਂ, ਤੇ ਇਹਦਾ ਮਤਲਬ ਇਹੀ ਹੈ ਸਾਧ ਸੰਗਤ ਕਿ ਗੁਰੂ ਤੋਂ ਖੁਸ਼ੀ ਲੈਣੀ, ਗੁਰੂ ਤੋਂ ਜ਼ਿੰਦਗੀ ਸ਼ੁਰੂ ਕਰਨੀ ਤੇ ਆਪਣੀ ਜੀਵਨ ਜਿਹੜੀ ਲੀਲਾ ਹੈ ਉਹ ਗੁਰੂ ਦੇ ਕੋਲ ਹੀ ਸਾਡੀ ਖਤਮ ਹੋਣੀ ਹੈ। ਇਸ ਵਾਸਤੇ ਕਿਤੇ ਆਸੇ-ਪਾਸੇ ਨਾ ਭੱਜਿਆ ਕਰੋ, Guru Granth Sahib ਤੇ ਭਰੋਸਾ ਰੱਖੋ ਜਿੰਨਾ ਹੋ ਸਕਦਾ। ਸਾਧ ਸੰਗਤ, ਨਿੱਕੀ ਨਿੱਕੀ ਗੱਲਾਂ ਤੋਂ Guru Granth Sahib ਦੇ ਨਾਲ ਰੁੱਸਿਆ ਨਾ ਕਰੋ, Guru Granth Sahib ਨੂੰ ਉਲਾਮੇ ਨਾ ਦਿਆ ਕਰੋ। ਸਾਡੇ ਵਿੱਚ ਕਮੀ ਹੋ ਸਕਦੀ ਹੈ, ਗੁਰੂ ਸਾਡਾ ਪੂਰਾ ਏ, ਕਿਉਂਕਿ ਪੂਰਿਆਂ ਦੀ ਬਾਣੀ ਲਿਖੀ ਹੋਈ ਹੈ, ਕਿਸੇ ਅਧੂਰੇ ਨੇ ਨਹੀਂ ਬਾਣੀ ਲਿਖੀ ਹੈ। ਇਸ ਕਰਕੇ ਬੇਨਤੀ ਹੈ, Guru Granth Sahib ਦੇ ਨਾਲ ਜੁੜੋ। ਦਾਸ ਦੀਆਂ ਬਹੁਤ ਵੀਡੀਓ ਆਈਆਂ ਜੋ ਤੁਹਾਨੂੰ ਸਾਰਿਆਂ ਨੂੰ ਦੱਸਦਾ ਕਿ ਇਸ ਕੰਮ ਲਈ ਇਹ ਗੁਰਬਾਣੀ ਪੜ੍ਹੋ, ਇਸ ਤਰ੍ਹਾਂ ਪੜ੍ਹੋ। ਸਮੇਂ-ਸਮੇਂ ਦੇ ਨਾਲ ਜਿਵੇਂ ਸੰਗਤ ਦੇ ਮੈਸੇਜ ਆਉਂਦੇ, ਦਾਸ ਦੱਸਦਾ ਰਹਿੰਦਾ। ਤੇ ਬੇਨਤੀ ਹੈ ਭਾਈ, Guru Granth Sahib ਤੋਂ ਵੱਡਾ ਦੁਨੀਆ ਤੇ ਕੋਈ ਗੁਰੂ ਨਹੀਂ ਹੈ ਸਾਡੇ ਵਾਸਤੇ, ਸਿੱਖ ਵਾਸਤੇ। ਤੇ ਜੇ ਸਿੱਖ ਹੋ ਕੇ ਆਪਾਂ ਥਾਂ ਥਾਂ ਤੇ ਮੱਥੇ ਟੇਕਦੇ ਹਾਂ, ਇਹ ਪੱਗ ਦਸਤਾਰ ਗੁਰੂ ਦੀ ਬਖਸ਼ੀ ਹੋਈ ਤਾਜ ਆਪਾਂ ਥਾਂ ਥਾਂ ਤੇ ਜਾ ਕੇ ਝੁਕਾਉਣੇ ਆ, ਪੀਰ ਫਕੀਰ ਦੇਵੀ ਦੇਵਤਾ ਮੜੀ ਮਸਾਨ ਤਾਂਤਰਿਕਾਂ ਦੇ ਕੋਲ ਜਾ ਕੇ ਸਿਰ ਝੁਕਾਉਣੇ ਆ, ਤੁਸੀਂ ਨਹੀਂ ਝੁਕਾਉਂਦੇ ਸਾਧ ਸੰਗਤ, ਗੁਰੂ ਦੀ ਬਖਸ਼ੀ ਦਾਤ ਨੂੰ ਝੁਕਾਉਂਦੇ ਹੋ ਤੁਸੀਂ। ਤੇ ਸੁੱਖ ਨਹੀਂ ਤੁਹਾਨੂੰ ਮਿਲਣਾ ਕਿਤੇ ਵੀ ਜੇ ਆਪਾਂ ਇਵੇਂ ਕਰਾਂਗੇ ਤਾਂ। ਤੇ ਬੇਨਤੀ ਹੈ ਕਿ ਦਾਸ ਦੀਆਂ ਸਾਰੀਆਂ ਵੀਡੀਓ ਦੇਖੋ ਤੇ ਕੇਵਲ Guru Granth Sahib ਦੇ ਨਾਲ ਜੁੜੋ ਤੇ ਕੱਚੇ ਪੁੱਲਿਆਂ ਤੋਂ ਬਚੋ ਤੇ Guru Granth Sahib ਪੂਰੇ ਗੁਰੂ ਦੀ ਬਾਣੀ ਦੇ ਨਾਲ ਜੁੜੋ। ਇਤਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। Waheguru ਜੀ ਕਾ Khalsa, Waheguru ਜੀ ਕੀ ਫਤਿਹ।